ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੋ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਕਈ ਦਿਨਾਂ ਤੋਂ ਇੱਕ ਮੁੱਦਾ ਜੋ ਕਾਫੀ ਭਖਿਆ ਹੋਇਆ ਸਰਗਰਮ ਹੈ, ਉਹ ਇਹ ਆ ਕਿ ਇਹ ਯੋਗਾ ਗੱਲ ਜੋ ਅਰਚਨਾ ਮਕਵਾਨਾ, ਇਹਨੇ ਸ੍ਰੀ ਦਰਬਾਰ ਸਾਹਿਬ ਵਿਖੇ ਯੋਗਾ ਕੀਤਾ, ਜੋ ਸੋਭਾ ਨਹੀਂ ਦਿੰਦਾ। ਧਾਰਮਿਕ ਸਥਾਨਾਂ ਤੇ ਜਾ ਕੇ ਤੁਸੀਂ ਇਹ ਐਕਸਰਸਾਈਜ਼ ਵਿੱਚ ਆ ਗਿਆ ਯੋਗਾ। ਹੁਣ ਇਹਨੂੰ ਕਈ ਬੁੱਧੀਜੀਵੀਆਂ ਨੇ ਕਿਸੇ ਹੋਰ ਚੀਜ਼ਾਂ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਆ। ਕਈ ਕਹਿ ਰਹੇ ਨੇ ਚੀਜ਼ਾਂ ਸਹੀ ਨੇ ਜੋ ਅਰਚਨਾ ਮਕਵਾਨਾ ਨੇ ਕੀਤੀਆਂ, ਪਰ ਇਹਦੀਆਂ ਵੀਡੀਓ ਦੇਖੀਆਂ ਨੇ, ਕਿਤੇ ਧਾਰਮਿਕ ਸਥਾਨ ਤੇ ਮੰਦਰਾਂ ਵਿੱਚ ਜਾ ਕੇ ਇਹਨੇ ਯੋਗਾ ਨਹੀਂ ਕੀਤਾ, ਦਰਬਾਰ ਸਾਹਿਬ ਆ ਕੇ ਇਹਨੇ ਯੋਗਾ ਕੀਤਾ। ਫਿਰ ਉੱਪਰੋਂ ਕਹਿ ਰਹੀ ਆ ਮੈਨੂੰ ਕਿਸੇ ਨੇ ਰੋਕਿਆ ਨਹੀਂ। ਤੇ ਇਹ ਵੀ ਜੋ ਅੰਮ੍ਰਿਤਸਰ ਦੀ ਜੋ SGPC ਆ, ਉਹਨਾਂ ਨੂੰ ਧਿਆਨ ਦੇਣ ਦੀ ਲੋੜ ਹੈ ਕਿ ਇਹ ਚੀਜ਼ਾਂ ਤੇ ਧਿਆਨ ਕੀਤਾ ਜਾਵੇ ਕਿ ਉਹੋ ਜਿਹੇ ਜੋ ਸ਼ਰਾਰਤੀ ਅਨਸਰ ਨੇ। ਪਹਿਲਾਂ ਲੱਗਦਾ ਸੀ ਕਿ ਹੋ ਸਕਦਾ ਇਸ ਕੁੜੀ ਤੋਂ ਗਲਤੀ ਹੋ ਗਈ ਹੋਵੇ, ਪਰ ਜਿਵੇਂ ਜਿਵੇਂ ਇਹਦੀਆਂ ਵੀਡੀਓ ਨਿਕਲ ਕੇ ਆ ਰਹੀਆਂ ਨੇ, ਅੱਜ ਇਹਨੇ ਸ਼ਰੇਆਮ ਆ ਵੀਡੀਓ ਕੀਤੀ ਆ। ਵੀਡੀਓ ਵੱਲ ਧਿਆਨ ਦਿਓ, ਫਿਰ ਗੱਲ ਕਰਦੇ।
नमस्ते एवरीवन। 21 जून को जब मैं शीर्षासन कर रही थी अमृतसर गोल्डन टेम्पल में, वहाँ पे हजारों सिख लोग खड़े थे। ओके, सबने देखा मैंने किया। जिसने फोटो खींचा वो भी एक सरदार जी थे, वो तो मेरे से पहले भी बहुत सारे फोटो खींच रहे थे और जो सेवादार वहाँ पे खड़े थे उन्होंने उसको भी नहीं रोका था। तो वो सेवादार भी बायस्ड ही है, वो कभी किसी को रोकते हैं, कभी किसी को नहीं रोकते हैं। इसलिए मैंने सोचा मैं भी एक फोटो खींच लेती हूँ, मुझे तो कुछ गलत नहीं लग रहा। तो जब मैं कर रही थी तब लाइव जितने लोग थे वहाँ पे खड़े थे, उनके सेंटिमेंट्स को तो हर्ट नहीं हुआ। तो मेरे को नहीं लगा मैंने कुछ गलत किया है। पर सात समुंदर पार किसी को लगा कि भाई इन्होंने गलत किया, उसने मेरा फोटो वायरल कर दिया नेगेटिव वे से और लोगों को फिर वो पूरा वाइल्ड किया। उस पे उन्होंने SGPC official ने मेरे अगेंस्ट FIR कर दी बेसलेस, तो ये और बुरा हो गया। वरना मेरा इंटेंट खराब नहीं था। ओके, आप CCTV camera का पूरा का पूरा फुटेज पब्लिक कर दीजिए, आपको सब कुछ क्लियर दिख जाएगा। मुझे बताइए कि वहां पे कोई कहीं पे लिखा नहीं है रूल्स एंड रेगुलेशंस। अगर आपकी लोकल सिख कम्युनिटी को रूल्स एंड रेगुलेशन नहीं पता जो रोज गुरुद्वारा आते हैं, तो मैं एक हिंदू लड़की जो गुजरात से पहली बार पंजाब आई है उसको कैसे पता चलेगा? वहां पे किसी ने मुझे रोका नहीं, कुछ नहीं बोला। बोलते तो मैं डिलीट कर देती फोटो, मुझे क्या प्रॉब्लम थी? मेरे अगेंस्ट ये फालतू की FIR करने की जरूरत क्या थी? इतना सारा मेंटल टॉर्चर, हरासमेंट मेरे को हुआ, उसका क्या? अभी भी टाइम है, आप FIR वापस ले लीजिए, वरना मैं और मेरी लीगल टीम फाइट करने के लिए रेडी है। हर हर महादेव।
ਦੇਖੋ, 2 ਦਿਨ ਪਹਿਲਾਂ ਜੋ ਇਹਦੀਆਂ ਵੀਡੀਓ ਆਈਆਂ, ਉਹਦੇ ਵਿੱਚ ਇਹ ਸੀ ਕਿ ਮੇਰੇ ਤੋਂ ਗਲਤੀ ਹੋਈ ਆ, ਮੈਂ ਮਾਫੀ ਮੰਗਦੀ। ਅੱਜ ਸ਼ਰੇਆਮ ਇਹਨੇ ਇੱਕ ਧਮਕੀ ਦਿੱਤੀ ਆ ਕਿ ਮੈਂ ਕੁਝ ਗਲਤ ਨਹੀਂ ਕੀਤਾ, ਅਗਰ ਤੁਸੀਂ ਮੇਰੇ ਤੇ ਕੇਸ ਕੀਤਾ ਤਾਂ ਮੇਰੀ ਟੀਮ ਲੜਨ ਲਈ ਤਿਆਰ ਆ। ਮੈਨੂੰ ਨਹੀਂ ਲੱਗਦਾ ਕਹਿੰਦੀ ਮੈਂ ਕੁਝ ਗਲਤ ਕੀਤਾ। ਤੇ ਸਾਡੇ ਸਿੱਖਾਂ ਤੇ ਇਹਨੇ ਟਿੱਪਣੀ ਕੀਤੀ ਆ ਕਿ ਇਹ SGPC ਨੂੰ ਵੀ ਸਮਝਣਾ ਚਾਹੀਦਾ, ਜੋ ਸਾਡੀ ਕਮੇਟੀ ਆ SGPC Amritsar ਦੀ, ਕਿ ਇਹੋ ਜਿਹੇ ਅਨਸਰਾਂ ਨੂੰ ਰੋਕਿਆ ਜਾਵੇ। ਹਾਲਾਂਕਿ ਉੱਥੇ ਥਾਂ ਥਾਂ ਲਿਖਿਆ ਕਿ ਆਪਣੇ ਮੋਬਾਈਲ ਫੋਨ ਬੰਦ ਕਰੋ, ਪਰ ਫਿਰ ਵੀ ਲੋਕ ਹਟਦੇ ਨਹੀਂ। ਤੇ ਇੱਕ ਗੱਲ ਇਹਨੇ ਹੋਰ ਕਹੀ ਹੈ ਕਿ ਤੁਹਾਡੇ ਸਿੱਖ ਕਮਿਊਨਿਟੀ ਨੂੰ ਨਹੀਂ ਪਤਾ, ਜਿਹੜੇ ਰੋਜ਼ ਗੁਰਦੁਆਰਿਆਂ ਵਿੱਚ ਆਉਂਦੇ ਨੇ, ਕਿ ਉੱਥੇ ਰੂਲ ਐਂਡ ਰੈਗੂਲੇਸ਼ਨ ਕੀ ਆ, ਕੀ ਉੱਥੇ ਦੇ ਸਿਧਾਂਤ ਨੇ। ਹੁਣ ਇਹ ਕੁੜੀ ਦੀਆਂ ਬਹੁਤ ਵੀਡੀਓ ਜੋ ਆ ਰਹੀਆਂ ਨੇ, ਇਹਨੇ ਕਿਤੇ ਮੰਦਿਰ ਦੇ ਵਿੱਚ ਜਾ ਕੇ ਯੋਗਾ ਨਹੀਂ ਕੀਤਾ ਤਾਂ ਹਰਮੰਦਰ ਸਾਹਿਬ ਹੀ ਕਿਉਂ ਕੀਤਾ? ਇਹ ਸਾਡੇ ਗੁਰੂ ਧਾਮ ਐਕਸਰਸਾਈਜ਼ਾਂ ਕਰਨ ਨੂੰ ਲਈ ਨਹੀਂ, ਸਾਡੇ ਗੁਰੂ ਧਾਮ ਯੋਗੇ ਕਰਨ ਨੂੰ ਨਹੀਂ ਬਣੇ। ਇਹ ਯੋਗੇ ਨੇ ਜੋ ਕਿਤੇ ਇਹਨਾਂ ਚੀਜ਼ਾਂ ਤੋਂ ਬਾਹਰਲੀ ਗਰਾਊਂਡਾਂ ਵਿੱਚ ਜਾਂ ਆਪਣੇ ਘਰਾਂ ਵਿੱਚ ਕਰੋ। ਥਾਂ ਥਾਂ ਤੇ ਤੁਸੀਂ ਸਾਡੇ ਗੁਰੂ ਧਾਮਾਂ ਨੂੰ ਬਦਨਾਮ ਕਰੋ। ਹਾਂ, ਇੱਕ ਗੱਲ ਹੋਰ ਹੈ ਕਿ ਇਹਦੇ ਵੀ ਨਾਲ ਕਈ ਹਿੰਦੂ ਜੋ ਕਮਿਊਨਿਟੀ ਦੇ ਲੋਕ ਨੇ, ਜੋ ਆਪਣੇ ਆਪ ਨੂੰ ਨੇਤਾ ਦੱਸਦੇ ਨੇ, ਉਹਨਾਂ ਨੇ ਵੀ ਕਿਹਾ ਕਿ ਇਹਨੇ ਕੁਝ ਗਲਤ ਨਹੀਂ ਕੀਤਾ ਤੇ ਇਸ ਯੋਗੇ ਨੂੰ ਯੋਗ ਨਾਲ ਜੋੜਿਆ ਜਾ ਰਿਹਾ। ਯੋਗੇ ਤੇ ਯੋਗ ਸਾਧਨਾ ਵਿੱਚ ਬੜਾ ਅੰਤਰ ਹੈ ਤੇ ਇਹਨੂੰ ਸਮਝਣਾ ਵੀ ਬਹੁਤ ਜ਼ਰੂਰੀ ਹੈ। ਹੁਣ ਇਹ ਕੁੜੀ ਜੋ 4 ਦਿਨ ਪਹਿਲਾਂ ਸੌਰੀ ਫੀਲ ਕਰ ਰਹੀ ਸੀ ਕਿ ਮੇਰੇ ਕੋਲੋਂ ਗਲਤੀ ਹੋਈ ਆ, ਮੇਰੇ ਤੋਂ ਭਾਵਨਾਵਾਂ ਸਿੱਖਾਂ ਦੀਆਂ ਜੋ ਮੇਰੇ ਕਰਕੇ ਭੜਕੀਆਂ ਨੇ ਜਾਂ ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚੀ, ਤਾਂ ਮਾਫੀ ਮੰਗਦੀ, ਪਰ ਅੱਜ ਇਹਨੇ ਮਾਫੀ ਨਹੀਂ ਮੰਗੀ। ਇਹਨੇ ਧਮਕੀ ਦਿੱਤੀ ਆ ਕਿ ਮੇਰੇ ਖਿਲਾਫ ਜੋ ਕੇਸ ਆ, ਫਾਲਤੂ ਕੇਸ ਆ। ਇਹ ਵੀ ਕਿਹਾ ਕਿ ਫਾਲਤੂ ਕੇਸ ਕੀਤਾ, ਉਹ ਕੇਸ ਵਾਪਸ ਲੈ ਲਓ, ਨਹੀਂ ਮੈਂ ਤੇ ਮੇਰੀ ਟੀਮ ਲੜਨ ਲਈ ਤਿਆਰ ਬੈਠੇ ਹਾਂ। ਹੁਣ SGPC ਇਸ ਵੀਡੀਓ ਤੇ ਕੀ ਟਿੱਪਣੀ ਦਿੰਦਾ ਜਾਂ SGPC ਅੱਗੇ ਕੀ ਕਾਰਵਾਈ ਕਰਦਾ, ਤਾਂ ਉਹ ਵੀ ਅੱਗੇ ਦੇਖਣ ਯੋਗ ਆ। ਸੋ ਇਹਦੀਆਂ ਜੋ ਵੀਡੀਓ ਨੇ, ਇਹਦੇ ਪਿੱਛੇ ਕਿਹੜੀਆਂ ਉਹ ਤਾਕਤਾਂ ਨੇ ਜੋ ਇਸ ਨੂੰ ਚੱਕ ਰਹੀਆਂ ਨੇ, ਜਿਨ੍ਹਾਂ ਤਹਿਤ ਇਹ ਦਰਬਾਰ ਸਾਹਿਬ ਆਈ। ਸੋ ਇਹ ਕੁੜੀ ਜਾਂ ਤਾਂ ਫੇਮਸ ਹੋਣ ਲਈ ਇਹ ਚੀਜ਼ਾਂ ਕਰ ਰਹੀ ਆ ਜਾਂ ਸੋਚੀ ਸਮਝੀ ਚਾਲ ਹੈ, ਇਹ ਵੀ ਹੁਣ ਅੱਗੇ ਕਾਫੀ ਦਿਨਾਂ ਦੇ ਵਿੱਚ ਸਾਹਮਣੇ ਆ ਜਾਊਗਾ ਸਭ ਦੇ। ਅਗਰ ਵੀਡੀਓ ਵਧੀਆ ਲੱਗਦੀ ਹੈ ਜਾਂ ਜਾਣਕਾਰੀ ਮਿਲਦੀ ਆ ਜਾਂ ਲੱਗਦਾ ਹੈ ਕਿ ਵੀਡੀਓ ਕੰਮ ਦੀ ਆ, ਤਾਂ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।